ਐਸ ਐਸ ਚੱਠਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਫਸੀਆਈ ਮੈਨੇਜਮੈਂਟ ਮੁਰਦਾਬਾਦ। ਐਗਜ਼ੀਕਿਊਟਿਵ ਸਟਾਫ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੜੀ ਬ- ਖੁਸ਼ੀ ਵਾਲੀ ਗੱਲ ਆ ਜੀ ਕਿ ਜਿਹੜਾ ਪੌਦਾ ਅਸੀਂ ਵੀਹ ਸੌ ਬਾਰਾਂ ਦੇ ਵਿੱਚ ਐਫਸੀਆਈ ਐਗਜ਼ੀਕਿਊਟਿਵ ਸਟਾਫ ਯੂਨੀਅਨ ਗਿਆਰਾਂ ਅਠਵੰਜਾ ਦਾ ਲਗਾਇਆ ਸੀ, ਉਹ ਪੌਦਾ ਜਿਹੜਾ ਬਣ ਕੇ ਵੱਡਾ ਪੇੜ ਬਣ ਗਿਆ। ਸਾਡੇ ਵਿੱਚ ਆਲ ਇੰਡੀਆ ਜਿਹੜੇ ਸਾਡੇ ਪ੍ਰੈਜ਼ੀਡੈਂਟ ਨੇ ਚੱਠਾ ਜੀ, ਐਸ ਐਸ ਚੱਠਾ ਜੀ, ਉਹ ਆਏ ਨੇ, ਜਿਨ੍ਹਾਂ ਨੂੰ ਬੜੀ ਵੱਡੀ ਜ਼ਿੰਮੇਵਾਰੀ ਗੋ- ਪੰਜਾਬ ਗਵਰਨਮੈਂਟ ਨੇ ਦਿੱਤੀ ਹੈ, ਵੇਅਰ ਹਾਊਸ ਦੀ ਚੇਅਰਮੈਨ ਬਣਾਇਆ। ਸੋ ਇਹਨਾਂ ਲਈ ਪਹਿਲਾਂ ਆਪਾਂ ਤਾਲੀਆਂ ਵਜਾਈਏ। ਸੋ ਮੈਂ ਸਾਰੇ ਜਿਹੜੇ ਇੱਥੇ ਸਾਡੇ ਵੀਰ ਆਏ ਆ ਐਫਸੀਆਈ ਦੇ, ਉਹਨਾਂ ਦਾ ਮੈਂ ਸਵਾਗਤ ਕਰਦਾ। ਜਲੰਧਰ ਟੀਮ ਜਿਹੜੀ ਹੈ, ਉਹਨਾਂ ਨੇ ਇੱਥੇ ਫਗਵਾੜੇ ਦੇ ਵਿੱਚ ਪ੍ਰੋਗਰਾਮ ਕੀਤਾ ਆ। ਸਾਡੇ ਆਉਣ ਵਾਲੇ ਇਲੈਕਸ਼ਨ ਜਿਹੜੇ ਪੰਜ ਸਾਲ ਬਾਅਦ ਐਮਪੀ ਐਮਐਲਏ ਦੇ ਜਿੱਦਾਂ ਇਲੈਕਸ਼ਨ ਹੁੰਦੇ ਆ, ਉੱਦਾਂ ਹੀ ਐਫਸੀਆਈ ਦੇ ਵਿੱਚ ਯੂਨੀਅਨ ਦੇ ਇਲੈਕਸ਼ਨ ਹੁੰਦੇ ਆ। ਇਹ ਇਲੈਕਸ਼ਨ ਅਗਸਤ ਦੇ ਲਾਸਟ ਦੇ ਵਿੱਚ ਜਾਂ ਸਤੰਬਰ ਦੇ ਫਸਟ ਵੀਕ ਚ ਹੋਣੇ ਜਾ ਰਹੇ ਆ। ਸੋ ਉਹਦੇ ਮੁਤੱਲਕ ਆਪਾਂ ਇੱਕ ਇੱਥੇ ਮੀਟਿੰਗ ਰੱਖੀ ਸੀਗੀ ਐਫਸੀਆਈ ਦੀ ਯੂਨੀਅਨ ਦੀ। ਸੋ ਹੋਰ ਮੁੱਦੇ ਜਿਹੜੇ ਮੈਨੇਜਮੈਂਟ ਨੂੰ ਆਪਾਂ ਘੇਰਨਾ ਆ ਜਾਂ ਮੈਨੇਜਮੈਂਟ ਤੋਂ ਸਿੱਧਾ ਜਾਂਦੀ ਆ ਉਹ ਆਪਣੇ EMPLOYEES ਦੇ ਉੱਤੇ, ਉਹਦੇ ਬਾਰੇ ਅੱਜ ਸਾਰਾ ਡਿਸਕਸ ਕੀਤਾ ਗਿਆ ਔਰ ਜਲੰਧਰ ਦੀ ਇੱਕ ਨਵੀਂ ਟੀਮ ਇੱਥੇ ਬਣਾਈ ਗਈ ਆ। ਸੋ ਮੈਂ ਬਹੁਤਾ ਨਾ ਕਹਿੰਦਾ, ਇਹੀ ਕਹੂੰਗਾ ਕਿ ਸਾਰੇ ਸਾਡੇ ਜਿਹੜੇ ਇੱਥੇ ਭਰਾ ਆਏ ਆ, ਉਹਨਾਂ ਦਾ ਮੈਂ ਸਵਾਗਤ ਕਰਦਾ ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਕੋ ਯੂਨੀਅਨ ਆ ਜਿਹੜੇ ਤੁਹਾਡੇ ਲਈ ਫਾਈਟ ਕਰਦੀ ਹੈ, ਐਫਸੀਆਈ ਐਗਜ਼ੀਕਿਊਟਿਵ ਸਟਾਫ ਯੂਨੀਅਨ। ਇਸ ਸਟਾਫ ਯੂਨੀਅਨ ਨੂੰ ਤਕੜਾ ਕਰੋ, ਵੋਟ ਪਾਓ ਔਰ ਆਪਣੇ
Satinder Singh Chattha, All India President, F C Executive Staff Union। ਅੱਜ ਅਸੀਂ ਇੱਥੇ ਜਲੰਧਰ ਦੀ ਡਿਸਟ੍ਰਿਕਟ ਕਮੇਟੀ ਦੀ ਮੀਟਿੰਗ ਬੁਲਾਈ ਔਰ ਇੱਥੇ ਡਿਸਟ੍ਰਿਕਟ ਕਮੇਟੀ ਦੇ ਵਿੱਚ ਸਾਡੇ ਜੋ ਅਹੁਦੇਦਾਰ ਤੇ ਉਹ ਚੁਣੇ ਗਏ ਬੜੀ ਸ- ਸ- ਸਰਬਸੰਮਤੀ ਨਾਲ। ਔਰ ਜੋ ਇਹ ਐਗਜ਼ੀਕਿਊਟਿਵ ਡਾਇਰੈਕਟਰ ਨਾਰਥ ਮੈਨੇਜਮੈਂਟ ਜੋ ਸਾਡੇ ਨਾਲ ਧੱਕਾ ਕਰੀ ਹੈ, ਟ੍ਰਾਂਸਫਰ ਪਾਲਿਸੀ ਦੇ ਨਾਂ ਤੇ ਜਾਂ ਆਰਟੀਐਲ ਦੇ ਨਾਂ ਤੇ ਚਾਰਜ ਸ਼ੀਟਾਂ ਦੇ ਰਹੀ ਹੈ, ਉਹਨਾਂ ਦੇ ਖਿਲਾਫ ਅਸੀਂ ਇੱਕ ਨੋਟਿਸ ਲਗਾਇਆ। ਉਹ ਨੋਟਿਸ ਦੇ ਵਿੱਚ ਅਸੀਂ ਪਹਿਲਾਂ ਪੂਰੇ ਨਾਰਥ ਜ਼ੋਨ ਦੇ ਵਿੱਚ ਲੰਚ ਆਵਰ ਨਾਅਰੇਬਾਜ਼ੀ ਕਰਾਂਗੇ, ਉਸ ਤੋਂ ਅੱਗੇ ਪੂਰੇ ਡਿਸਟ੍ਰਿਕਟਾਂ ਦੇ ਵਿੱਚ, ਨਾਰਥ ਜ਼ੋਨ ਦੇ ਵਿੱਚ ਧਰਨੇ ਦੇਵਾਂਗੇ, ਫਿਰ ਰੀਜਨਲ ਆਫਿਸ ਦੇਵਾਂਗੇ ਚੰਡੀਗੜ੍ਹ, ਜਿੰਨੇ ਵੀ ਰੀਜਨ ਪੈਂਦੇ ਨੇ, ਲਖਨਊ, ਪੰਜ ਸੱਤ ਰੀਜਨ ਨੇ, ਉਹਨਾਂ ਦੇ ਧਰਨੇ ਦੇਵਾਂਗੇ। ਉਸ ਤੋਂ ਬਾਅਦ ਅਸੀਂ ਵਰਕ ਟੂਲ ਤੇ ਜਾਵਾਂਗੇ। ਵਰਕ ਟੂਲ ਸਾਡਾ ਕੰਟੀਨਿਊ ਹੋਊਗਾ। ਵਰਕ ਟੂਲ ਦਾ ਮਤਲਬ ਸਾਡਾ ਕਹਿਣਾ ਹੈ, ਅਸੀਂ ਦਸ ਵਜੇ ਤੋਂ ਪਹਿਲਾਂ, ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਕੋਈ ਕੰਮ ਨਹੀਂ ਕਰਾਂਗੇ। ਇਹਨਾਂ ਦਾ ਕੰਮ ਰੁਕੇ ਖੜੇ, ਜੋ ਸਾਡੇ ਨਾਲ ਧੱਕੇਸ਼ਾਹੀ ਮੈਨੇਜਮੈਂਟ ਕਰਦੀ ਹੈ, ਜਾਂ ਤਾਂ ਉਹਨੂੰ ਬੰਦ ਕਰੇ, ਨਹੀਂ ਉਸ ਤੋਂ ਪਹਿਲਾਂ ਇਹ ਐਜੀਟੇਸ਼ਨ ਰੁਕਣ ਵਾਲਾ ਨਹੀਂ ਹੈ। Thank you.
Sir, ਅੱਜ ਮੇਨ ਮਕਸਦ ਕੀ ਸੀ ਆਪਣਾ ਮੀਟਿੰਗ ਦਾ ਅੱਜ ਦਾ?
ਮੇਨ ਮਕਸਦ ਸਾਡਾ ਇਹੀ ਸੀਗਾ ਵੀ ਜਲੰਧਰ ਦੀ ਟੀਮ ਬਣਾਈ ਜਾਵੇ ਨਵੀਂ ਨਵੀਂ ਬਣਾਈ ਵੀ ਗਈ ਹੈ। ਔਰ ਜੋ ਸਾਡਾ ਐਜੀਟੇਸ਼ਨ ਹੈ, ਉਹਦੇ ਵਿੱਚ ਉਹ ਸਾਡਾ ਐਫਸੀ ਦੇ ਜੋ ਇਲੈਕਸ਼ਨ ਆ ਰਿਹਾ, ਉਹਦੇ ਤਿਆਰੀਆਂ ਦੇ ਵਿੱਚ ਅਸੀਂ ਉਹਦੇ ਸੰਬੰਧ ਵਿੱਚ ਇਲੈਕਸ਼ਨ ਹੁੰਦਾ ਪੰਜ ਸਾਲ ਬਾਅਦ ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਕ, ਪਹਿਲਾਂ ਚੌਦਾਂ, ਉਦੋਂ ਪਹਿਲਾਂ ਪਚਾਨਵੇਂ ਹੋਇਆ, ਫਿਰ ਦੋ ਹੋਇਆ, ਫਿਰ ਨੌਂ ਹੋਇਆ, ਫਿਰ ਚੌਦਾਂ, ਉੱਨੀ, ਹੁਣ ਚੌਵੀ ਹੋ ਰਿਹਾ, ਜੋ ਅਗਸਤ ਸਤੰਬਰ 'ਚ ਹੋਣਾ। ਉਹਦੀ ਵੀ ਅਸੀਂ ਨਾਲ ਦੇ ਨਾਲ ਤਿਆਰੀ ਕਰ ਰਹੇ ਹਾਂ। ਉਹ ਇਲੈਕਸ਼ਨ ਅਸੀਂ ਪੂਰੇ ਹਿੰਦੁਸਤਾਨ ਵਿੱਚ ਜਿੱਤਾਂਗੇ, ਮੈਨੂੰ ਪੂਰੀ ਉਮੀਦ ਹੈ। ਔਰ ਜੋ ਐਜੀਟੇਸ਼ਨ ਹੈ, ਐਜੀਟੇਸ਼ਨ ਵੀ ਮੈਨੇਜਮੈਂਟ ਦੇ ਖਿਲਾਫ ਤਕੜੇ ਹੋ ਕੇ ਲੜਾਂਗੇ। ਉਹ ਉਹਦੇ ਲਈ ਮੈਂ ਸਾਰਾ ਦੋਸਤਾਂ ਮਿੱਤਰਾਂ ਸਭ ਨੂੰ ਵਧਾਈ ਦਿੰਦਾ ਔਰ ਮੈਂ ਮੈਂ ਇਹਨਾਂ ਨੂੰ ਬੇਨਤੀ ਵੀ ਕਰਦਾ ਵੀ ਐਜੀਟੇਸ਼ਨ ਲਈ ਪੂਰੀ ਤਿਆਰੀ ਰੱਖਣ, ਆਪਾਂ ਮੈਨੇਜਮੈਂਟ ਦੇ ਖਿਲਾਫ ਲੜਾਈ ਲੜਾਂਗੇ।